ਇੱਕ ਵਾਰ ਬ੍ਰਹਮਾ ਜੀ ਬਗਦਾਲਬ ਰਿਖੀ ਦੇ ਅਸਥਾਨ ਤੇ ਜਾ ਪਹੁੰਚੇ। ਬ੍ਰਹਮਾ ਦੇ ਆਪ ਜੀ ਜਾਣਦੇ ਜੇ ਕਿ ਚਾਰ ਸਿਰ ਸਨ। ਸੋ ਇਸੇ ਤਰ੍ਹਾਂ ਜੋ ਬਗਦਾਲਬ ਰਿਖੀ ਸੀ, ਉਹ ਵੀ ਆਪਣੇ ਆਪ ਦੇ ਵਿੱਚ ਬੜਾ ਵੱਡਾ ਰਿਖੀ ਤੇ ਬਹੁਤ ਲੰਮਾ ਸਮਾਂ ਜਿਉਣ ਵਾਲਾ ਰਿਖੀ ਹੋਇਆ, ਚਿਰੰਜੀਵੀ ਉਸ ਨੂੰ ਆਖਦੇ ਨੇ। ਸੋ ਜਦੋਂ ਬ੍ਰਹਮਾ ਜੀ ਬਗਦਾਲਬ ਰਿਖੀ ਦੇ ਕੋਲ ਗਏ, ਉਸ ਵੇਲੇ ਬਗਦਾਲਬ ਰਿਖੀ ਨੇ ਉੱਠ ਕੇ ਬ੍ਰਹਮਾ ਜੀ ਦਾ ਕੋਈ ਸਤਿਕਾਰ ਨਾ ਕੀਤਾ ਬਹੁਤਾ, ਕਿਉਂਕਿ ਉਸ ਦੇ ਮਨ ਦੇ ਵਿੱਚ ਇਹ ਵੱਡਾਪਨ ਸੀ ਕਿ ਮੈਂ ਬੜਾ ਚਿਰੰਜੀਵੀ ਆ, ਮੈਂ ਵੱਡਾ ਵਾਂ। ਇਸੇ ਤਰ੍ਹਾਂ ਬ੍ਰਹਮੇ ਨੇ ਵੀ ਜਾ ਕੇ ਬਗਦਾਲਬ ਰਿਖੀ ਨੂੰ ਨਮਸਕਾਰ ਨਾ ਕੀਤੀ, ਕਿਉਂਕਿ ਬ੍ਰਹਮਾ ਜੋ ਸੀ ਉਹ ਆਪਣੇ ਆਪ ਦੇ ਵਿੱਚ ਆਪਣੇ ਆਪ ਨੂੰ ਵੱਡਾ ਗਿਣਦਾ ਸੀ ਕਿ ਮੈਂ ਵੱਡਾ ਵਾਂ, ਸਾਰੀ ਸ੍ਰਿਸ਼ਟੀ ਦਾ ਮੈਂ ਕਰਤਾ ਵਾਂ, ਮੈਂ ਸ੍ਰਿਸ਼ਟੀ ਸਾਜੀ ਆ। ਸੋ ਇਸੇ ਤਰ੍ਹਾਂ ਦੋਨਾਂ ਨੂੰ ਆਪਣੇ ਆਪ ਤੇ ਮਾਣ ਸੀ, ਇੱਕ ਦੂਜੇ ਦੇ ਨਾਲੋਂ ਵੱਡਾ ਸਮਝਦੇ ਸੀ। ਸੋ ਹੋਇਆ ਕੀ ਹੈ, ਮਾਣ ਦੇ ਵਿੱਚ ਨਾ ਤੇ ਬ੍ਰਹਮੇ ਨੇ ਬਗਦਾਲਬ ਰਿਖੀ ਨੂੰ ਜਾ ਕੇ ਨਮਸਕਾਰ ਕੀਤੀ ਤੇ ਨਾ ਹੀ ਬਗਦਾਲਬ ਰਿਖੀ ਨੇ ਬ੍ਰਹਮੇ ਦਾ ਉੱਠ ਕੇ ਸਤਿਕਾਰ ਕੀਤਾ। ਸੋ ਐਸੀ ਹਵਾ ਆਈ, ਪਰਮੇਸ਼ਰ ਨੇ ਉਹਨਾਂ ਦਾ ਇਹ ਮਾਣ ਦੂਰ ਕਰਨ ਵਾਸਤੇ ਦੋਨਾਂ ਨੂੰ ਐਸਾ ਹਵਾ ਦੇ ਵਿੱਚ ਉਡਾਇਆ ਕਿ ਉਸ ਜਗ੍ਹਾ ਤੇ ਪਹੁੰਚ ਕੇ ਨੇ ਜਿੱਥੇ ਅੱਠਾਂ ਸਿਰਾਂ ਵਾਲਾ ਬ੍ਰਹਮਾ ਸੀ। ਹੁਣ ਚਾਰ ਸਿਰਾਂ ਵਾਲਾ ਬ੍ਰਹਮਾ ਆਪਣੇ ਆਪ ਨੂੰ ਵੱਡਾ ਸਮਝਦਾ ਸੀ, ਅੱਗੇ ਅੱਠਾਂ ਵਾਲਾ ਵੇਖ ਲਿਆ। ਜਦੋਂ ਅੱਠਾਂ ਸਿਰਾਂ ਵਾਲੇ ਬ੍ਰਹਮੇ ਦੇ ਕੋਲ ਬਗਦਾਲਬ ਰਿਖੀ ਤੇ ਬ੍ਰਹਮਾ ਜੀ ਗਏ, ਉਹਨੇ ਵੀ ਅੱਗੋਂ ਇਹਨਾਂ ਦਾ ਸਤਿਕਾਰ ਨਾ ਕੀਤਾ। ਉਹ ਹੁਣ ਆਪਣੇ ਆਪ ਨੂੰ ਇਹਨਾਂ ਨਾਲੋਂ ਵੱਡਾ ਸਮਝਦਾ ਸੀ ਕਿ ਮੇਰੇ ਅੱਠ ਸਿਰ ਆ, ਮੈਂ ਇਹਨਾਂ ਨਾਲੋਂ ਵੱਡਾ। ਇਸ ਤਰ੍ਹਾਂ ਉਹ ਫੇਰ ਪਰਮੇਸ਼ਰ ਨੇ ਐਸੀ ਹਵਾ ਵਗਾਈ ਇਹਨਾਂ ਦਾ ਮਾਣ ਦੂਰ ਕਰਨ ਵਾਸਤੇ ਬਗਦਾਲਬ ਰਿਖੀ ਨੂੰ, ਚਾਰ ਸਿਰਾਂ ਵਾਲੇ ਬ੍ਰਹਮੇ ਨੂੰ ਤੇ ਅੱਠ ਸਿਰਾਂ ਵਾਲੇ ਬ੍ਰਹਮੇ ਨੂੰ ਐਸਾ ਉਡਾਇਆ ਕਿ ਹੋਰ ਅੱਗੇ ਚਲੇ ਗਏ, ਜਿੱਥੇ ਕੀ ਵੇਖਦੇ ਹਨ ਕਿ ਸੋਲਾਂ ਸਿਰਾਂ ਵਾਲਾ ਬ੍ਰਹਮਾ ਉੱਥੇ ਜਾਂਦਿਆਂ ਨੂੰ ਬੈਠਾ ਹੋਇਆ। ਹੁਣ।
ਸੋਲਾਂ ਸਿਰਾਂ ਵਾਲੇ ਬ੍ਰਹਮੇ ਨੇ ਚਾਰ ਸਿਰਾਂ ਵਾਲਾ ਬ੍ਰਹਮਾ ਵੇਖਿਆ, ਅੱਠ ਸਿਰਾਂ ਵਾਲਾ ਬ੍ਰਹਮਾ ਵੇਖਿਆ ਤੇ ਆਪਣੇ ਨਾਲੋਂ ਉਹਨਾਂ ਨੂੰ ਨਿੱਕਾ ਸਮਝਿਆ। ਉਹਨੂੰ ਹੁਣ ਆਪਣੇ ਸੋਲਾਂ ਸਿਰਾਂ ਦਾ ਮਾਣ ਹੈ ਕਿ ਮੈਂ ਵੱਡਾ ਹਾਂ। ਸੋ ਪਰਮੇਸ਼ਰ ਨੇ ਉਹਦਾ ਵੀ ਮਾਣ ਦੂਰ ਕਰਨ ਵਾਸਤੇ ਇਹਨਾਂ ਸਾਰਿਆਂ ਨੂੰ ਫੇਰ ਐਸਾ ਉਡਾਇਆ ਕਿ ਹੋਰ ਅੱਗੇ ਜਾ ਕੇ ਕੀ ਵੇਖਦੇ ਹਨ ਕਿ ਇੱਕ ਬ੍ਰਹਮਾ ਹੋ ਰਿਹਾ, ਉਹਦੇ ਬੱਤੀ ਮੂੰਹ ਨੇ, ਬੱਤੀ ਸਿਰ। ਜਿਸ ਤਰ੍ਹਾਂ ਪਹਿਲੇ ਦੇ ਚਾਰ, ਫਿਰ ਅੱਗੇ ਗਏ ਅੱਠ ਵੇਖੇ, ਫਿਰ ਅੱਗੇ ਗਏ ਸੋਲਾਂ ਵੇਖੇ, ਇਸੇ ਤਰ੍ਹਾਂ ਹੁਣ ਜਿਸ ਬ੍ਰਹਮਾ ਦੇ ਕੋਲ ਗਏ ਉਸ ਦੇ ਬੱਤੀ ਸਿਰ ਨੇ। ਉਸ ਬੱਤੀਆਂ ਸਿਰਾਂ ਵਾਲੇ ਬ੍ਰਹਮੇ ਨੇ ਜਦੋਂ ਇਹਨਾਂ ਨੂੰ ਵੇਖਿਆ, ਕਿਸੇ ਦੇ ਚਾਰ, ਕਿਸੇ ਦੇ ਅੱਠ, ਕਿਸੇ ਦੇ ਸੋਲਾਂ, ਤੇ ਉਹਨੇ ਆਖਿਆ ਮੇਰੇ ਸਭ ਨੂੰ ਜ਼ਿਆਦਾ, ਮੈਂ ਇਹਨਾਂ ਨਾਲੋਂ ਵੱਡਾ। ਹੁਣ ਉਹਨੂੰ ਵੱਡੇ ਹੋਣ ਦਾ ਮਾਣ ਹੋਇਆ ਤੇ ਪਰਮੇਸ਼ਰ ਨੇ ਫਿਰ ਐਸੀ ਹਵਾ ਵਗਾਈ ਕਿ ਹੋਰ ਅੱਗੇ ਚਲ ਗਏ। ਅੱਗੇ ਚੌਂਹਠ ਸਿਰਾਂ ਵਾਲਾ ਬ੍ਰਹਮਾ ਉਹਨਾਂ ਨੇ ਵੇਖਿਆ। ਅੱਗੇ ਬਾਕੀ ਬ੍ਰਹਮਿਆਂ ਦੇ ਵਾਂਗ ਚੌਂਹਠ ਸਿਰਾਂ ਵਾਲੇ ਬ੍ਰਹਮੇ ਨੂੰ ਵੀ ਆਪਣੇ ਵੱਡੇ ਹੋਣ ਦਾ ਮਾਣ ਹੋਇਆ। ਸੋ ਗੱਲ ਜ਼ਿਆਦਾ ਲੰਮੀ ਹੋ ਜਾਵੇਗੀ, ਸੰਖੇਪ ਵਿੱਚ ਦੱਸ ਦਈਏ ਕਿ ਚੱਲਦਿਆਂ ਚੱਲਦਿਆਂ ਨਾ ਇਦਾਂ ਹੀ ਗਿਣਤੀ ਵੱਧਦੀ ਗਈ। ਜਿਸ ਵੀ ਬ੍ਰਹਮੇ ਦੇ ਕੋਲ ਜਾਣ, ਉਹਦੇ ਦੁੱਗਣੇ ਸਿਰ ਵੇਖਣ ਤੇ ਉਹਨੂੰ ਮਾਣ ਹੋਵੇ ਕਿ ਮੈਂ ਵੱਡਾ। ਕਰਦਿਆਂ ਕਰਦਿਆਂ ਹਜ਼ਾਰ ਸਿਰ ਵਾਲੇ ਬ੍ਰਹਮੇ ਦੇ ਕੋਲ ਪਹੁੰਚ ਗਏ। ਜਿਸ ਵੇਲੇ ਹਜ਼ਾਰ ਸਿਰ ਵਾਲੇ ਬ੍ਰਹਮੇ ਦੇ ਕੋਲ ਪਹੁੰਚੇ ਤਾਂ ਉਸ ਬ੍ਰਹਮੇ ਨੇ ਵੇਖਿਆ ਕਿ ਮੇਰੇ ਕੋਲ ਮੇਰੀ ਸਭਾ ਦੇ ਵਿੱਚ ਚਿਰੰਜੀਵੀ ਬੜੀ ਲੰਮੀ ਉਮਰ ਭੋਗਣ ਵਾਲੇ ਬਗਦਾਲਭ ਰਿਖੀ ਜੀ ਆਏ ਆ ਤੇ ਅਨੇਕਾਂ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਸ ਨੇ ਬ੍ਰਹਮੇ ਵੇਖੇ ਕਿ ਬ੍ਰਹਮੇ ਆਏ ਆ। ਸੋ ਸਭਾ ਲੱਗ ਗਈ ਹੈ। ਬੜਾ ਉਸ ਹਜ਼ਾਰ ਮੂੰਹ ਵਾਲੇ ਬ੍ਰਹਮੇ ਨੇ ਸਤਿਕਾਰ ਕੀਤਾ ਉਹਨਾਂ ਦਾ। ਅੱਗੋਂ ਨਮਸਕਾਰ ਕੀਤੀ। ਬ੍ਰਹਮੇ ਨੇ ਆਖਿਆ, ਧੰਨ ਭਾਗ ਹੈ, ਆਓ ਜੀ। ਪਹਿਲਾਂ ਤੇ ਉਸ ਬ੍ਰਹਮੇ ਨੇ ਉਹਨਾਂ ਦਾ ਸਤਿਕਾਰ ਕੀਤਾ, ਆਓ ਭਗਤ ਕੀਤੀ ਹੈ। ਫਿਰ ਬੜੀ ਹੀ ਨਿਮਰਤਾ ਦੇ ਨਾਲ ਉਸ ਨੇ ਬੜੇ ਪਿਆਰ ਦੇ ਨਾਲ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਧਰ ਆਉਣੇ ਕੀਤੇ, ਅੱਜ ਦਰਸ਼ਨ ਦਿੱਤੇ ਨੇ, ਧੰਨ ਭਾਗ ਹੋ ਗਏ। ਸੋ ਕੁਝ ਮਾਣ ਤੇ ਉਹਨਾਂ ਦਾ ਪਹਿਲਾਂ ਹੀ ਟੁੱਟ ਚੁੱਕਾ ਸੀ, ਜੋ ਆਪਣੇ ਆਪ ਨੂੰ ਚਾਰ ਸਿਰਾਂ ਵਾਲਾ ਬ੍ਰਹਮਾ ਵੱਡਾ ਗਿਣਦਾ ਸੀ। ਉਹਨੇ ਵੇਖਿਆ ਇੱਥੇ ਤੇ ਹਜ਼ਾਰਾਂ ਸਿਰਾਂ ਵਾਲੇ ਬ੍ਰਹਮੇ ਪਰਮੇਸ਼ਰ ਨੇ ਪੈਦਾ ਕੀਤੇ ਆ। ਬਗਦਾਲਬ ਰਿਖੀ ਜੋ ਆਪਣੇ ਆਪ ਨੂੰ ਵੱਡਾ ਸਮਝਦਾ ਸੀ, ਉਸਨੇ ਵੀ ਪਰਮੇਸ਼ਰ ਦੀ ਇਹ ਲੀਲਾ ਵੇਖੀ, ਮਾਣ ਕੁਝ ਤੇ ਪਹਿਲਾਂ ਹੀ ਟੁੱਟ ਚੁੱਕਾ ਸੀ। ਤੇ ਜਦੋਂ ਇਸ ਹਜ਼ਾਰਾਂ ਸਿਰ ਵਾਲੇ ਬ੍ਰਹਮੇ ਦੀ ਨਿਮਰਤਾ ਵੇਖੀ ਨਾ, ਰਹਿੰਦਾ ਖੁੰਦਾ ਮਾਣ ਵੀ ਜਿਹੜਾ ਸੀ ਨਾ, ਜੋ ਹੰਕਾਰ ਸੀ ਉਹ ਦੂਰ ਹੋ ਗਿਆ, ਨਿਮਰਤਾ ਆ ਗਈ। ਆਖਣ ਲੱਗੇ ਕਿ ਅਸੀਂ ਤੇ ਇੰਨਾ ਕੋਈ ਵੱਡਾ ਹੋਣ ਦਾ ਮਾਣ ਕਰਦੇ ਹਾਂ, ਇੱਥੇ ਪਰਮੇਸ਼ਰ ਨੇ ਬੜੇ ਬੜੇ ਵੱਡੇ ਅਨੇਕਾਂ ਹੀ ਬ੍ਰਹਮੇ ਪੈਦਾ ਕਰ ਦਿੱਤੇ। ਕਾਲ ਪੁਰਖ ਕੀ ਦੇਹ ਮੋਹ ਕੋਟਕ ਬਿਸ਼ਨ ਮਹੇਸ਼, ਕਰੋੜਾਂ ਹੀ ਇੱਥੇ ਵਿਸ਼ਨੂੰ, ਕਰੋੜਾਂ ਹੀ ਮਹੇਸ਼ ਸ਼ਿਵਜੀ ਪੈਦਾ ਕੀਤੇ ਪਰਮੇਸ਼ਰ ਨੇ, ਕਰੋੜਾਂ ਹੀ ਬ੍ਰਹਮੇ ਪੈਦਾ ਕੀਤੇ। ਤੇ ਜਦੋਂ ਉਸ ਬ੍ਰਹਮੇ ਨੇ ਨਿਮਰਤਾ ਦੇ ਨਾਲ ਬੇਨਤੀ ਕੀਤੀ, ਆਖਣ ਲੱਗੇ ਆਪਣਾ ਆਉਣ ਦਾ ਕਾਰਨ ਦੱਸੋ, ਕੀ ਮੈਂ ਸੇਵਾ ਕਰਾਂ ਤੁਹਾਡੀ, ਕਿੱਧਰ ਤੁਸੀਂ ਆਏ ਜੇ? ਮਾਣ ਤੇ ਦੂਰ ਹੋ ਚੁੱਕਾ ਸੀ, ਹੁਣ ਸੱਚ ਬੋਲਣ ਤੋਂ ਸਿਵਾਏ ਕੁਝ ਉਹਨਾਂ ਦੇ ਕੋਲੋਂ ਬੋਲਿਆ ਨਾ ਗਿਆ। ਆਖਣ ਲੱਗੇ ਬ੍ਰਹਮਾ ਜੀ, ਸੱਚੀ ਗੱਲ ਤੇ ਇਹ ਹੈ, ਮੈਨੂੰ ਆਪਣੀ ਇਸ ਦੇਹੀ ਤੇ ਮਾਣ ਸੀ ਕਿ ਮੇਰੇ ਚਾਰ ਸਿਰ ਨੇ, ਮੈਂ ਸ੍ਰਿਸ਼ਟੀ ਦੀ ਰਚਨਾ ਕੀਤੀ, ਮੈਂ ਵੱਡਾ ਸਮਝਦਾ ਸਾਂ ਆਪਣੇ ਆਪ ਨੂੰ। ਤੇ ਬਗਦਾਲਬ ਰਿਖੀ ਨੇ ਆਖਿਆ ਕਿ ਮੈਂ ਆਪਣੇ ਆਪ ਨੂੰ ਵੱਡਾ ਸਮਝਦਾ ਸਾਂ, ਮੈਂ ਚਿਰੰਜੀਵੀ ਹਾਂ, ਮੈਂ ਆਪਣੇ ਕੋਲ ਆਏ ਬ੍ਰਹਮੇ ਦਾ ਸਤਿਕਾਰ ਨਾ ਕੀਤਾ ਅਤੇ ਇਹ ਵੱਡਾ ਸਮਝਦਾ ਸੀ, ਇਸ ਨੇ ਮੈਨੂੰ ਨਮਸਕਾਰ ਨਾ ਕੀਤੀ। ਸਾਡਾ ਮਾਣ ਦੂਰ ਕਰਨ ਕਰਕੇ ਪਰਮੇਸ਼ਰ ਐਸੀ ਹਵਾ ਵਗਾਉਂਦਾ ਰਿਹਾ ਕਿ ਅੱਗੇ ਆ ਜਾਂਦੇ ਰਹੇ। ਅੱਗੇ ਜਿਹੜਾ ਸਾਨੂੰ ਬ੍ਰਹਮਾ ਮਿਲਦਾ ਉਹਦੇ ਦੂਣੇ ਸਿਰ ਹੁੰਦੇ ਸੀ ਤੇ ਉਹਨੂੰ ਮਾਣ ਹੁੰਦਾ ਸੀ, ਪਰਮੇਸ਼ਰ ਹੋਰ ਅੱਗੇ ਲੈ ਜਾਂਦਾ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਤੁਹਾਡੇ ਕੋਲ ਆ ਗਏ ਆ, ਪਰ ਜੋ ਤੁਸੀਂ ਸਤਿਕਾਰ ਕੀਤਾ ਨਾ, ਉਹ ਵੇਖ ਕੇ ਸਾਡਾ ਮਾਣ ਦੂਰ ਹੋ ਗਿਆ ਕਿ ਤੁਹਾਡੇ ਹਜ਼ਾਰ ਮੂੰਹ ਨੇ ਫੇਰ ਵੀ ਇੰਨੀ ਨਿਮਰਤਾ। ਸੋ ਉਸ ਬ੍ਰਹਮੇ ਨੇ ਆਖਿਆ ਕਿ ਜਿਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਤੁਹਾਡਾ ਮਾਣ ਦੂਰ ਕਰਨ ਵਾਸਤੇ ਇਹ ਹਵਾ ਵਗਾਈ ਹੈ ਨਾ, ਇੱਥੋਂ ਤੱਕ ਲੈ ਕੇ ਆਇਆ ਉਹ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਸਰੀਰ ਦੇ ਇੱਕ ਇੱਕ ਰੋਮ ਦੇ ਵਿੱਚ, ਇੱਕ ਇੱਕ ਰੋਮ ਦੇ ਨਾਲ ਇਦਾਂ ਦੇ ਮੇਰੇ ਵਰਗੇ ਹਜ਼ਾਰਾਂ ਸਿਰਾਂ ਵਾਲੇ ਹਜ਼ਾਰਾਂ ਹੀ ਬ੍ਰਹਮੇ ਰੁਲਦੇ ਫਿਰਦੇ ਇੰਨੇ ਉਸਨੇ ਪੈਦਾ ਕੀਤੇ, ਕੋਈ ਅੰਤ ਨਹੀਂ ਪਾ ਸਕਦਾ। ਤਾਂ ਕਿਸ ਗੱਲ ਦਾ ਮਾਣ ਕਰਨਾ ਕਿ ਮੈਂ ਵੱਡਾ ਹਾਂ, ਪਰਮੇਸ਼ਰ ਨੇ ਪਤਾ ਨਹੀਂ ਕਿੰਨੇ ਕੁ ਪੈਦਾ ਕੀਤੇ ਨੇ ਸਾਡੇ ਵਰਗੇ, ਸੋ ਉਸ ਦਾ ਕੋਈ ਅੰਤ ਨਹੀਂ ਪਾ ਸਕਦਾ। ਜਦੋਂ ਇਦਾਂ ਦੀਆਂ ਗੱਲਾਂ ਸੁਣੀਆਂ, ਉਪਦੇਸ਼ ਸੁਣਿਆ ਬ੍ਰਹਮੇ ਦੇ ਕੋਲੋਂ, ਨਿਮਰਤਾ ਆ ਗਈ ਹੈ, ਮਨ ਸ਼ਾਂਤ ਹੋ ਗਿਆ, ਹੰਕਾਰ ਦੂਰ ਹੋ ਗਿਆ। ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਮਹਾਂਵਾਕਾਂ ਅਨੁਸਾਰ ਕੋਈ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਇਸ ਗੱਲ ਨੂੰ ਵਿਚਾਰਦਿਆਂ ਹੋਇਆਂ ਉਹ ਸਮਝ ਗਏ ਕਿ ਵਾਕਿਆ ਹੀ ਸਾਡਾ ਮਾਣ ਕਰਨਾ ਵਿਅਰਥ ਸੀ। ਇੱਥੇ ਤੇ ਸਾਡੇ ਨਾਲੋਂ ਪਤਾ ਨਹੀਂ ਕਿੰਨੀਆਂ ਕੁ ਵੱਡੀਆਂ ਵੱਡੀਆਂ ਤਾਕਤਾਂ ਉਸ ਪਰਮੇਸ਼ਰ ਨੇ ਪੈਦਾ ਕੀਤੀਆਂ। ਹੁਣ ਬੇਨਤੀ ਕਰਨ ਲੱਗੇ ਬ੍ਰਹਮੇ ਦੇ ਅੱਗੇ, ਹਜ਼ਾਰ ਸਿਰਾਂ ਵਾਲੇ ਬ੍ਰਹਮੇ ਅੱਗੇ ਆਖਣ ਲੱਗੇ, ਅੱਗੇ ਤੇ ਉਹ ਪਰਮੇਸ਼ਰ ਨੇ ਐਸੀ ਹਵਾ ਵਗਾਈ, ਇੱਥੋਂ ਤੱਕ ਸਾਨੂੰ ਲੈ ਆਂਦਾ, ਪਰ ਹੁਣ ਸਾਨੂੰ ਦੱਸੋ ਆਪਾਂ ਵਾਪਸ ਕਿੱਦਾਂ ਜਾਈਏ, ਵਾਪਸ ਸਾਨੂੰ ਕੌਣ ਲੈ ਕੇ ਜਾਵੇਗਾ? ਤੇ ਬ੍ਰਹਮੇ ਨੇ ਆਖਿਆ, ਵਾਪਸ ਵੀ ਹੁਣ ਉਹੀ ਹੀ ਲੈ ਕੇ ਜਾਵੇਗਾ, ਆਪਣਾ ਹੰਕਾਰ ਛੱਡ ਕੇ ਨਿਮਰਤਾ ਦੇ ਨਾਲ ਬੇਨਤੀਆਂ ਕਰੋ ਕਿ ਪਰਮੇਸ਼ਰ ਸਾਨੂੰ ਸਾਡੀ ਜਗ੍ਹਾ ਤੇ ਪਹੁੰਚਾ ਦੇ। ਉਹ ਪਰਮੇਸ਼ਰ ਕਿਰਪਾ ਕਰੇਗਾ, ਤੁਹਾਨੂੰ ਤੁਹਾਡੀ ਜਗ੍ਹਾ ਤੇ ਪਹੁੰਚਾ ਦੇਗਾ। ਸੋ ਉਸ ਵੇਲੇ ਜਦੋਂ ਇਹਨਾਂ ਨੇ ਬੇਨਤੀਆਂ ਕੀਤੀਆਂ ਤਾਂ ਪਰਮੇਸ਼ਰ ਨੇ ਐਸੀ ਫਿਰ ਹਵਾ ਲਿਆਂਦੀ ਕਿ ਇਹਨਾਂ ਨੂੰ ਆਪੋ ਆਪਣੇ ਅਸਥਾਨ ਤੇ ਪਹੁੰਚਾ ਦਿੱਤਾ। ਸੋ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੋ ਵੀ ਭਾਈ ਉਸ ਪਰਮੇਸ਼ਰ ਦੇ ਦਿੱਤੇ ਹੋਏ, ਭਾਵੇਂ ਕੋਈ ਸਰੀਰ ਦਾ ਆਕਾਰ ਹੈ ਜਾਂ ਧਨ ਸੰਪਤੀ ਹੈ, ਮਾਣ ਕਰਦਾ ਹੈ, ਮਹਾਰਾਜ ਇੰਨੇ ਦਾਤੇ ਵੱਡੇ ਹਨ ਕਿ ਪਤਾ ਨਹੀਂ ਉਸ ਮਾਣ ਕਰਨ ਵਾਲੇ ਨਾਲੋਂ ਕਿੱਡੇ ਵੱਡੇ ਉਸਨੇ ਪੈਦਾ ਕੀਤੇ ਨੇ, ਮਾਣ ਨਹੀਂ ਕਰਨਾ ਚਾਹੀਦਾ। ਸੋ ਜਿਹੜੇ ਇਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਹਨ, ਉਹ ਸਦਾ ਹੀ ਪਰਮੇਸ਼ਰ ਦੀ ਆਗਿਆ ਵਿੱਚ ਰਹਿ ਕਰਕੇ, ਮਾਣ ਤੋਂ ਰਹਿਤ ਹੋ ਕਰਕੇ ਖੁਸ਼ੀਆਂ ਭਰਿਆ ਜੀਵਨ ਬਤੀਤ ਕਰਦੇ ਨੇ। ਮਹਾਰਾਜ ਕਿਰਪਾ ਕਰਨ, ਜਦੋਂ ਐਸੀ ਬੁੱਧ ਆ ਜਾਂਦੀ ਹੈ ਨਾ, ਫੇਰ ਜੀਵ ਆਖਦਾ ਹੈ ਕਿ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਸੋ ਸਤਿਗੁਰੂ ਜੀ ਕਿਰਪਾ ਕਰਨ, ਜੇ ਸਾਡੀ ਇਹ ਵਿਚਾਰ ਵੀਡੀਓ ਆਪ ਜੀ ਨੂੰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਸਾਧ ਸੰਗਤ ਜੀਓ। ਸੋ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਦੇ ਸੁਝਾਵਾਂ ਅਨੁਸਾਰ ਆਪਾਂ ਹੋਰ ਵੀਡੀਓ ਤਿਆਰ ਕਰ ਸਕੀਏ। ਸੋ ਜਿਨ੍ਹਾਂ ਗੁਰਮੁਖਾਂ ਨੇ ਸਾਡਾ ਯੂਟਿਊਬ ਚੈਨਲ bhai manjit singh ji sadhpur vale ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।